ਪੰਜਾਬ ਤੋਂ ਇੱਕ ਨੌਜਵਾਨ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਅਨੁਸਾਰ ਸਿਮਰਪਾਲ ਸਿੰਘ ਨੇ, ਜੋ ਕਿ 6 ਸਾਲ ਪਹਿਲਾਂ ਰੋਜੀ ਰੋਟੀ ਕਮਾਉਣ ਲਈ ਅਮਰੀਕਾ ਗਿਆ ਸੀ। ਸਿਮਰਨਪਾਲ ਅਮਰੀਕਾ ਦੇ ਕੈਲੀਫੋਰਨੀਆ ਵਿੱਚ ਟਰੱਕ ਚਲਾਉਂਦਾ ਸੀ ਅਤੇ ਇੱਕ ਦਿਨ ਪਹਿਲਾਂ ਸੜਕ ਹਾਦਸੇ ਵਿੱਚ ਉਸ ਦੀ ਮੌਤ ਹੋ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਸਿਮਰਜੀਤ ਸਿੰਘ ਪਾਲ ਦੇ 80% ਸਰੀਰ ਦੇ ਅੰਗ ਨਾਲ ਸੜ ਗਿਆ ਸੀ ਅਤੇ ਕੁਝ ਦਿਨ ਪਹਿਲਾਂ ਸਿਮਰਜੀਤ ਸਿੰਘ ਪਾਲ ਅਮਰੀਕਾ ਵਿੱਚ PR ਦੀ ਵੀ ਪੁਸ਼ਟੀ ਹੋਈ ਸੀ।
ਕਦੋਂ ਗਿਆ ਸੀ ਅਮਰੀਕਾ?
ਅਮਰੀਕਾ ਅੱਜ ਤੋਂ 6 ਸਾਲ ਪਹਿਲਾਂ ਗਿਆ ਸੀ। 18 'ਚ ਗਿਆ।
ਪੱਕਾ ਸੀਗਾ ਉੱਥੇ?
ਹਾਂਜੀ, ਪੱਕਾ ਹੋ ਗਿਆ ਸੀ, ਇੱਕ ਮਹੀਨਾ ਹੋ ਗਿਆ ਸੀ।
ਕਿਸ ਤਰ੍ਹਾਂ ਹਾਦਸਾ ਵਾਪਰਿਆ ਜਿਹੜਾ ਬੇਟੇ ਦੀ ਮੌਤ ਦੀ ਖਬਰ ਲੱਗੀ?
ਕੈਲੀਫੋਰਨੀਆ ਤੋਂ ਲੋਡ ਕਰਕੇ ਜਾਣ ਡਿਆ ਸੀ, ਰਸਤੇ ਦੇ ਵਿੱਚ ਹਾਦਸਾ ਹੋ ਜਾਂਦਾ।
ਟਰੱਕ ਚਲਾਉਂਦਾ ਸੀ ਉੱਥੇ?
ਟਰੱਕ ਚਲਾਉਂਦਾ ਸੀ।
ਕਿੰਨੇ ਬੱਚੇ ਤੁਹਾਡੇ?
ਦੋ ਬੇਟੇ।
ਵੱਡਾ ਸੀ, ਛੋਟਾ ਸੀ?
ਇਹ ਛੋਟਾ ਬੇਟਾ ਸੀ।
ਫਿਰ ਤੁਹਾਨੂੰ ਕਿੱਦਾਂ ਖਬਰ ਮਿਲੀ ਕਿ ਆਹ ਹਾਦਸਾ ਵਾਪਰਿਆ? ਕਿਹਨੇ ਦੱਸਿਆ ਸੀ?
ਖਬਰ ਮਿਲੀ ਕਿ ਸਾਨੂੰ ਸਾਡੇ ਇੱਥੋਂ ਪਰਿਵਾਰ ਰਹਿੰਦਾ ਉੱਥੇ, ਮੱਲੀ ਪਰਿਵਾਰ, ਉਹਨਾਂ ਦੇ ਘਰ ਮੈਸੇਜ ਗਿਆ ਹੈ, ਪੁਲਿਸ ਗਈ ਹੈ, ਉਹਨਾਂ ਨੇ ਫਿਰ ਸਾਨੂੰ ਦੱਸਿਆ।
ਕਿ ਹੁਣ ਬੱਚੇ ਦਾ ਬੋਡੀ ਲਈ ਕੀ ਤੁਸੀਂ ਸੰਸਕਾਰ ਲਈ ਕੀ ਇੱਥੇ ਮੰਗਾਉਂਗੇ, ਕੀ ਕਰੋਗੇ?
ਸਰ, ਸਾਨੂੰ ਮਤਲਬ ਪਰਿਵਾਰ ਨੂੰ ਵੀਜ਼ਾ ਮਿਲਣਾ ਚਾਹੀਦਾ। ਅਸੀਂ ਉਹਦੀਆਂ ਮਤਲਬ ਰਸਮਾਂ ਇੱਥੇ ਪੂਰੀਆਂ ਕਰਾਂਗੇ।
ਸਰਕਾਰ ਤੋਂ ਮੰਗ ਕਰਦੇ ਹੋ ਕਿ ਬੱਚਾ ਇੱਥੇ ਲਿਆਇਆ ਜਾਵੇ ਤੇ ਇੱਥੇ ਸੰਸਕਾਰ ਕੀਤਾ ਜਾਵੇ?
ਇੱਥੇ ਬੱਚਾ ਲਿਆ ਜਾਏ, ਇੱਥੇ ਸੰਸਕਾਰ ਕੀਤਾ ਜਾਏ।
ਮੇਰਾ ਭਤੀਜਾ ਜੀ।
ਕੀ ਗੱਲਬਾਤ ਕੀ ਹੋਈ ਸੀ?
ਉਹ ਐਕਸੀਡੈਂਟ ਹੋ ਗਿਆ, ਗੱਡੀ ਲੈ ਕੇ ਆ ਰਿਹਾ ਸੀ, ਕੈਲੀਫੋਰਨੀਆ ਜਾ ਰਿਹਾ ਸੀ, ਉੱਥੇ ਉਹਦਾ ਰਸਤੇ ਵਿੱਚ ਐਕਸੀਡੈਂਟ ਹੋ ਗਿਆ।
ਮਤਲਬ ਹੋਇਆ ਕਿਸ ਤਰ੍ਹਾਂ, ਕੋਈ ਪਤਾ ਚੱਲਿਆ?
ਗੱਡੀ ਉਹਦੀ ਸਲਿੱਪ ਕਰ ਗਈ ਹੈ ਜੀ, ਸਲਿੱਪ ਕਰਕੇ ਥੱਲੇ ਡਿੱਗੀ ਹੈ, ਰੇਲਵੇ ਟਰੈਕ 'ਤੇ ਡਿੱਗ ਪਈ। ਸਾਨੂੰ ਇੱਥੇ ਕੰਟਰੋਲ ਹੀ ਨਹੀਂ ਹੋਈ ਉਹਦੇ ਕੋਲ, ਜਾਂ ਕੁਛ ਐਸਾ ਵਿਘਨ ਪੈ ਗਿਆ ਜਿਹੜਾ ਗੱਡੀ ਥੱਲੇ ਡਿੱਗ ਪਈ।
ਕੰਟਰੋਲ ਨਹੀਂ ਹੋਈ ਸੀ? ਜੀ, ਤੇ ਗੱਲਬਾਤ ਕਦੋਂ ਹੋਈ ਸੀ ਲਾਸਟ ਤੁਹਾਡੀ?
ਗੱਲਬਾਤ ਹੋਈ ਹੈ ਜੀ ਸਾਡੀ 24 ਤਰੀਕ ਨੂੰ।
ਮੁੰਡੇ ਨਾਲ?
ਹਾਂਜੀ, ਮੇਰਾ ਬੇਟਾ ਵੀ ਉੱਥੇ ਸੀ, ਉਹਨੇ ਦੱਸਿਆ ਬਾਅਦ ਵਿੱਚ, ਉਹਨੇ ਦੱਸਿਆ ਮੈਨੂੰ ਇੱਥੇ ਸਾਡੇ ਮੱਲੀ ਪਰਿਵਾਰ ਰਹਿੰਦਾ, ਉਹਨਾਂ ਨੇ ਡੀਲਿੰਗ ਕੀਤੀ ਸਾਰੀ, ਉਹਨਾਂ ਨੇ ਫਿਰ ਇੱਥੇ ਫੋਨ ਕੀਤਾ ਅਤੇ ਫਿਰ ਸਾਨੂੰ ਪਤਾ ਲੱਗਾ ਵੀ ਇਹ ਗੱਲ ਹੋ ਗਈ।
ਕਦੋਂ ਬਾਹਰ ਗਿਆ ਸੀ ਉਹ, ਕਿੰਨੇ ਸਾਲ ਹੋ ਗਏ ਸੀ?
ਇਹਨੂੰ 5 ਸਾਲ ਹੋ ਗਏ, 5 ਸਾਲ ਹੋਏ ਨੇ ਬਾਹਰ ਗਏ ਨੂੰ, ਛੇਵਾਂ ਸਾਲ ਲੱਗ ਗਿਆ।
ਤੇ ਤੁਹਾਡੀ ਆਖਰੀ ਵਾਰ ਆਪਣੇ ਪੁੱਤ ਨਾਲ ਕਦੋਂ ਗੱਲਬਾਤ ਹੋਈ ਸੀਗੀ ਫੋਨ ਤੇ?
ਮੇਰੀ 2 ਦਿਨ ਪਹਿਲਾਂ ਹੋਈ ਸੀ ਮੌਤ ਤੋਂ।
ਕੀ ਕਹਿੰਦਾ ਸੀ, ਕੀ ਗੱਲਬਾਤ ਹੋਈ ਮਾਂ ਦੇ ਪੁੱਤ ਦੀ?
ਘਰ ਬਾਰੇ ਗੱਲਾਂ ਬਾਤਾਂ ਕਰਦਾ ਸੀ, ਕਰਜ਼ਾ ਬੜਾ ਚੜ੍ਹਿਆ ਸਿਰ 'ਤੇ। ਉਹ ਹੀ ਆਂਦਾ ਸੀ ਫਲਾਣਾ ਵੱਡਾ ਭਰਾ ਉਹਦਾ ਘਰ ਵਿਹਲਾ ਹੀ ਬੈਠਾ, ਉਹਦੇ ਵੱਲੋਂ ਸੋਚਦਾ ਸੀ ਉਹਨੂੰ ਬਾਹਰ ਕੱਢਣਾ।
ਉਸੇ ਪੁੱਤ 'ਤੇ ਸਾਰੀ ਜ਼ਿੰਮੇਵਾਰੀ ਸੀ ਘਰ ਦੀ?
ਹਾਂਜੀ, ਸਾਰੀ ਜ਼ਿੰਮੇਵਾਰੀ ਉਹਦੇ ਸਿਰ 'ਤੇ।
ਤੁਹਾਨੂੰ ਕਦੋਂ ਪਤਾ ਲੱਗਾ ਕਿ ਬੇਟੇ ਨਾਲ ਇਹ ਹਾਦਸਾ ਵਾਪਰ ਗਿਆ?
ਸਾਨੂੰ ਪਰਸੋਂ ਲੱਗਾ ਬਹੁਤ 3 ਕੁ ਵਜੇ ਨਾਲ ਪਤਾ।
ਹਾਂਜੀ, ਕਹਿੰਦੇ ਕਿ ਉਹਨੂੰ ਘਰ ਬਾਰ ਵੇਚ ਕੇ ਭੇਜਿਆ ਹੋਇਆ ਸੀ ਬਾਹਰ।
ਕਹਿੰਦੇ ਨੇ। ਹਾਂਜੀ, ਘਰ ਬਾਰ ਵੇਚ ਕੇ ਗਏ ਸਨ।
ਤੇ ਹੁਣ ਕਿੱਥੇ ਕਿਰਾਏ 'ਤੇ ਰਹਿ ਰਹੇ ਸੀ?
ਹਾਂਜੀ, ਮੁਕੇਰੀਆਂ।
ਕਿੰਨੇ ਭੈਣ ਭਰਾ ਹੈ ਬੇਟੇ ਤੁਹਾਡੇ?
ਦੋ ਬੇਟੇ ਹਨ ਮੇਰੇ।
ਕੋਈ ਭੈਣ ਹੈ ਨਹੀਂ?
ਨਹੀਂ ਜੀ।
ਤੇ ਇਕਲੌਤਾ ਘਰ 'ਚ ਇਹੀ ਕਮਾਉਣ ਵਾਲਾ ਸੀਗਾ ਜਿਹੜਾ?
ਕਮਾਉਣ ਵਾਲਾ ਇਹੋ ਹੀ ਸੀ, ਬਾਕੀ ਰਹੀ ਉਹਦੇ ਸਿਰ 'ਤੇ ਹੀ ਸੀ ਸਾਰਾ ਪਰਿਵਾਰ।
ਕੀ ਹੁਣ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਅਸੀਂ ਇਹੋ ਹੀ ਮੰਗ ਕਰਦੇ ਹਾਂ ਕਿ ਸਾਨੂੰ ਵੀਜ਼ਾ ਦੇ ਦੇਣ, ਅਸੀਂ ਆਪਣੇ ਬੇਟੇ ਦੀ ਬੋਡੀ ਲੈ ਕੇ ਆਈਏ ਅਤੇ ਸੰਸਕਾਰ ਕਰੀਏ।